ਕਾਨੜਾ ਮਹੱਲਾ ਚੌਥਾ। ਜਪ ਮਨ RAM ਨਾਮ ਪਰਗਾਸ, ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿੱਚੇ ਗਿਰਹਿ ਉਦਾਸ। ਲਗਾਨੀ ਪਦ ਤੇ ਵਿਸਰਾਮ ਹੈ। ਰਹਾਉ। ਹਮ ਹਰ ਹਿਰਦੈ ਜਪਿਓ ਨਾਮ ਨਰ ਹਰ, ਪ੍ਰਭ ਕਿਰਪਾ ਕਰੀ ਕਿਰਪਾਸ। ਅਨ ਦਿਨ ਅਨੰਦ ਭਇਆ ਮਨ ਬਿਗਸਿਆ, ਉਦਮ ਭਏ ਮਿਲਨ ਕੀ ਆਸ। ਹਮ ਹਰ ਸੁਆਮੀ ਪ੍ਰੀਤ ਲਗਾਈ। ਹਮ ਇਥੇ ਯਮਕ ਲਾ ਦੇਣੀ, ਹਮ ਹਰ ਨਹੀਂ ਕਹਿਣਾ। ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਿਏ ਹਮ ਗ੍ਰਾਸ। ਕਿਲ ਬਿਖ ਦਹਨ ਭਏ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸ। ਕਿਆ ਹਮ ਕਿਰਮ ਕਿਆ ਕਰਮ ਕਮਾਵਹਿ, ਮੂਰਖ ਮੁਗਧ ਰਖੇ ਪ੍ਰਭ ਤਾਸ। ਅਵਗਨਿਆਰੇ ਪਾਥਰ ਭਾਰੇ, ਸਤ ਸੰਗਤ ਮਿਲ ਤਰੇ ਤਰਾਸ। ਜੇਤੀ ਸ੍ਰਿਸ਼ਟ ਕਰੀ ਜਗਦੀਸਰ, ਤੇ ਸਭ ਊਚ ਹਮ ਨੀਚ ਬਿਖਿਆਸ। ਹਮਰੇ ਅਵਗੁਣ ਸੰਗ ਗੁਰ ਮੇਟੇ। ਇਹ ਬੜੀ ਯਾਦ ਰੱਖਣ ਵਾਲੀ ਠਮਕ ਹੈ। ਹਮਰੇ ਅਵਗੁਣ, ਇੱਥੇ ਠਮਕ ਲਾ ਦੇਣੀ ਹੈ। ਸੰਗ ਗੁਰ ਮੇਟੇ। ਜਨ ਨਾਨਕ ਮੇਲ ਲੀਏ ਪ੍ਰਭ ਪਾਸ।
ਕਾਨੜਾ ਮਹੱਲਾ ਚੌਥਾ। ਮੇਰਾ ਮਨ RAM ਨਾਮ ਜਪਿਓ ਗੁਰ ਵਾਕ, ਹਰ ਹਰ ਕਿਰਪਾ ਕਰੀ ਜਗਦੀਸਰ। ਦੁਰਮਤ ਦੂਜਾ ਭਾਉ ਗਇਓ ਸਭ ਝਾਕ।
ਇਹ ਮੇਰਾ ਮਨ, ਇੱਥੇ ਵਿਸਰਾਮ ਹੈ। RAM ਨਾਮ ਜਪਿਓ ਗੁਰ ਵਾਕ, ਹਰ ਹਰ ਕਿਰਪਾ ਕਰੀ ਜਗਦੀਸਰ, ਇੱਥੇ ਵਿਸਰਾਮ ਹੈ। ਦੁਰਮਤ, ਇੱਥੇ ਯਮਕ ਲਾ ਦੇਣੀ ਹੈ। ਦੁਰਮਤ ਦੂਜਾ ਭਾਉ ਗਇਓ ਸਭ ਝਾਕ।
ਰਹਾਉ। ਨਾਨਾ ਰੂਪ ਰੰਗ ਹਰ ਕੇਰੇ, ਘਾਟ ਘਾਟ RAM ਰਵਿਓ ਗੁਪਲਾਕ।
ਨਾਨਾ ਰੂਪ ਰੰਗ ਹਰ ਕੇਰੇ, ਇੱਥੇ ਵਿਸਰਾਮ। ਘਟ ਘਟ RAM ਰਵਿਓ ਗੁਪਲਾਕ।
ਹਰ ਕੇ ਸੰਤ ਮਿਲੇ ਹਰ ਪ੍ਰਗਟੇ, ਉਗਰ ਗਏ ਵਿਖਿਆ ਕੇ ਤਾਕ। ਸੰਤ ਜਨਾ ਕੀ ਬਹੁਤ ਬਹੁ ਸੋਭਾ, ਜਿਨ ਉਰ ਧਾਰਿਓ ਹਰ ਰਸਿਕ ਰਸਾਕ। ਹਰ ਕੇ ਸੰਤ ਮਿਲੇ ਹਰ ਮਿਲਿਆ, ਜੈਸੇ ਗਊ ਦੇਖ ਬਛਰਾਕ।
ਹਰ ਕੇ ਸੰਤ ਮਿਲੇ ਹਰ ਮਿਲਿਆ, ਇੱਥੇ ਵਿਸਰਾਮ। ਜੈਸੇ ਗਊ ਦੇਖ ਬਛਰਾਖ। ਇਹ ਗਊ ਪਦ ਤੇ ਥੋੜਾ ਜਿਹਾ ਰੁਕਣਾ। ਜੈਸੇ ਗਊ ਦੇਖ ਬਛਰਾਕ।
ਹਰ ਕੇ ਸੰਤ ਜਨਾ ਮਹਿ ਹਰ ਹਰ, ਤੇ ਜਨ ਊਤਮ ਜਨਕ ਜਨਾਕ।
ਇਹ ਵੀ ਯਾਦ ਰੱਖਣ ਵਾਲਾ ਵਿਸਰਾਮ ਹੈ। ਹਰ ਕੇ ਸੰਤ ਜਨਾ ਮਹਿ, ਇੱਥੇ ਠਮਕ, ਹਰ ਹਰ ਇੱਥੇ ਵਿਸਰਾਮ ਹੈ। ਤੇ ਜਨ ਊਤਮ ਜਨਕ ਜਨਾਕ।
ਤੇਨ ਹਰ ਹਿਰਦੈ ਬਾਸ ਬਸਾਨੀ, ਛੂਟ ਗਈ ਮੁਸਕੀ ਮੁਸਕਾਕ। ਤੁਮਰੇ ਜਨ ਤੁਮ ਹੀ ਪ੍ਰਭ ਕੀਏ, ਹਰ ਰਾਖ ਲੇਹੁ ਆਪਨ ਅਪਨਾਕ। ਜਨ ਨਾਨਕ ਕੇ ਸਖਾ ਹਰ ਭਾਈ, ਮਾਤ ਪਿਤਾ ਬੰਧਪ ਹਰ ਸਾਕ।
ਕਾਨੜਾ ਮਹੱਲਾ ਚੌਥਾ। ਮੇਰੇ ਮਨ ਹਰ ਹਰ RAM ਨਾਮ ਜਪ ਚੀਤ।
ਮੇਰੇ ਮਨ ਪਦ ਤੇ ਵਿਸਰਾਮ ਹੈ। ਮੇਰੇ ਮਨ ਹਰ ਹਰ RAM ਨਾਮ ਜਪ ਚੀਤ।
ਹਰ ਹਰ ਵਸਤ ਮਾਇਆ ਗੜ ਵੇੜੀ, ਗੁਰ ਕੈ ਸ਼ਬਦ ਲਿਓ ਗੜ ਜੀਤ।
ਹਰ ਹਰ ਵਸਤ, ਇੱਥੇ ਠਮਕ ਲਾ ਦੇਣੀ ਹੈ। ਮਾਇਆ ਗੜ ਵੇੜੀ, ਇੱਥੇ ਵਿਸਰਾਮ। ਗੜ ਦੇ ਹੇਠਾਂ ਵੀ ਹਲੰਤ ਹੈ, ਵੇੜੀ ਇਹਦੇ ਰੜਾੜੇ ਦੇ ਹੇਠਾਂ ਹਲੰਤ ਹੈ। ਮਾਇਆ ਗੜ ਵੇੜੀ ਗੁਰ ਕੈ ਸ਼ਬਦ ਲਿਓ ਗੜ ਜੀਤ।
ਰਹਾਉ। ਮਿਥਿਆ ਭਰਮ ਭਰਮ ਬਹੁ ਭਰਮਿਆ, ਲੁਬਦੋ ਪੁੱਤਰ ਕਲੱਤਰ ਮੋਹ ਪ੍ਰੀਤ। ਜੈਸੇ ਤਰਵਰ ਕੀ ਤੁਛ ਛਾਇਆ।
ਤੁੱਛ ਛੱਛਾ ਬੋਲਣਾ, ਜੈਸੇ ਤਰਵਰ ਕੀ ਤੁੱਛ ਛਾਇਆ, ਇੱਥੇ ਵਿਸਰਾਮ।
ਜੈਸੇ ਤਰਵਰ ਕੀ ਤੁਛ ਛਾਇਆ, ਖਿਨ ਮਹਿ ਬਿਨਸ ਜਾਏ ਦੇਹ ਭੀਤ। ਹਮਰੇ ਪ੍ਰਾਨ ਪ੍ਰੀਤਮ ਜਨ ਊਤਮ, ਜਿਨ ਮਿਲਿਆ ਮਨ ਹੋਏ ਪ੍ਰਤੀਤ। ਪਰਚੈ RAM ਰਵਿਆ ਘਟ ਅੰਤਰ, ਅਸਥਿਰ RAM ਰਵਿਆ ਰੰਗ ਪ੍ਰੀਤ। ਹਰ ਕੇ ਸੰਤ ਸੰਤ ਜਨ ਨੀਕੇ, ਜਿਨ ਮਿਲਿਆ ਮਨ ਰੰਗ ਰੰਗੀਤ। ਹਰ ਰੰਗ ਲਹੈ ਨਾ ਉਤਰੈ ਕਬਹੂ।
ਹਰ ਰੰਗ, ਹਰ ਰੰਗ ਲਹੈ ਨਹੀਂ ਕਹਿਣਾ, ਹਰ ਰੰਗ ਲਹੈ ਨਾ ਉਤਰੈ ਕਬਹੂ, ਇੱਥੇ ਵਿਸਰਾਮ ਹੈ।
ਹਰ ਰੰਗ ਲਹੈ ਨਾ ਉਤਰੈ ਕਬਹੂ। ਹਰ ਹਰ ਜਾਇ ਮਿਲੈ ਹਰ ਪ੍ਰੀਤ। ਹਮ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਿਤ ਕੁਟੀਤ।
ਗੁਰ ਕਾਟੇ ਨਹੀਂ ਕਹਿਣਾ, ਗੁਰ ਕਾਟੇ ਕਟਿਟ ਕਤੀਤ।
ਹਮ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਿਤ ਕਟੀਤ। ਹਰ ਹਰ ਨਾਮ ਦਿਓ ਮੁਖ ਔਖਦ, ਜਨ ਨਾਨਕ ਪਤਿਤ ਪੁਨੀਤ।
ਇਸੇ ਤਰ੍ਹਾਂ ਹੀ ਪਤਿਤ ਪੁਨੀਤ ਨਖੇਰ ਕੇ ਪੜਨਾ, ਇਕੱਠਾ ਨਹੀਂ ਕਹਿ ਦੇਣਾ ਪਤਿਤ ਪੁਨੀਤ। ਕਾਨੜਾ ਮਹੱਲਾ ਚੌਥਾ। ਜਪ ਮਨ RAM ਨਾਮ ਜਗਨਨਾਥ, ਜਪ ਮਨ ਤੇ ਵਿਸਰਾਮ। ਘੂਮਨ ਘੇਰ ਪਰੇ ਬਿਖ ਬਿਖਿਆ, ਘੂਮਨ ਘੇਰ ਸੰਬੰਧਕ ਪਾਠ ਹੈ। ਘੂਮਨ ਘੇਰ ਪਰੇ ਤੇ ਠਮਕ, ਬਿਖ ਬਿਖਿਆ। ਸਤਿਗੁਰ ਕਾਢ ਲੀਏ ਦੇ ਹਾਥ। ਰਹਾਉ। ਸੁਆਮੀ ਅਭੈ ਨਿਰੰਜਨ ਨਰਹਰ, ਤੁਮ ਰਾਖ ਲੇਹੁ ਹਮ ਪਾਪੀ ਪਾਥ। ਕਾਮ ਕ੍ਰੋਧ ਕਾਮ ਕ੍ਰੋਧ ਵਿਖਿਆ ਲੋਭ ਲੁਭਤੇ, ਕਾਸ਼ਟ ਲੋਹ ਤਰੇ ਸੰਗ ਸਾਥ। ਤੁਮ ਵੱਡ ਪੁਰਖ ਵੱਡ ਅਗਮ, ਕਾਸ਼ਟ ਲੋਹ ਤਰੇ ਸੰਗ ਸਾਥ। ਤੁਮ ਵੱਡ ਪੁਰਖ ਵੱਡ ਅਗਮ ਅਗੋਚਰ, ਹਮ ਢੂੜ ਰਹੇ ਪਾਈ ਨਹੀਂ ਹਾਥ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਤੂੰ ਆਪਨ ਜਨ ਹੈ ਆਪ ਜਗਨਨਾਥ। ਅਦ੍ਰਿਸ਼ਟ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਥ। ਹਰ ਹਰ ਕਥਾ ਸੁਨੀ ਮਿਲ ਸੰਗਤ, ਹਰ ਹਰ ਜਪਿਓ ਅਕਥ ਕਥ ਕਾਥ। ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲੇਹੁ ਜਗਨਨਾਥ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥ।
ਕਾਨੜਾ ਮਹੱਲਾ ਚੌਥਾ। ਪੜਤਾਲ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਜਾਪਹੁ RAM Gopal.
ਇਹ ਮਨ ਪਦ ਤੇ ਵਿਸਰਾਮ ਲਾਉਣਾ ਹੈ। ਮਨ ਜਪਹੁ RAM Gopal.
ਮਨ ਜਾਪਹੁ RAM Gopal. ਹਰ ਰਤਨ ਹਰ ਰਤਨ ਜਿਵੇ ਹਰ ਲਾਲ।
ਇਹ ਵੀ ਹਰ ਪਦ ਤੇ ਵਿਸਰਾਮ ਹੈ। ਹਰ ਰਤਨ ਜਵੇਹਰ ਲਾਲ।
ਹਰ ਗੁਰਮੁਖ ਘਾੜ ਟਕਸਾਲ।
ਇਹ ਵੀ ਵਿਸਰਾਮ ਹਰ ਪਦ ਤੇ ਹੈ। ਹਰ ਗੁਰਮੁਖ ਘਾੜ ਟਕਸਾਲ।
ਹਰ ਹੋ ਹੋ ਕਿਰਪਾਲ।
ਇਹ ਹੋ ਪਦ ਤੇ ਵਿਸਰਾਮ ਲਾਉਣਾ ਹੈ। ਹਰ ਹੋ ਹੋ ਕਿਰਪਾਲ।
ਰਹਾਉ। ਤੁਮਰੇ ਗੁਣ ਅਗਮ ਅਗੋਚਰ, ਏਕ ਜੀਹ ਕਿਆ ਕਥਾ ਵਿਚਾਰੀ। RAM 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 ਲਾਲ।
ਇਹ ਦੋ ਵਿਸਰਾਮ ਹਨ। ਤੁਮਰੇ ਗੁਣ ਅਗਮ ਅਗੋਚਰ, ਇੱਥੇ ਪਹਿਲਾ ਵਿਸਰਾਮ ਹੈ। ਤੁਮਰੇ ਗੁਣ ਅਗਮ ਅਗੋਚਰ, ਇੱਥੇ ਪਹਿਲਾ ਵਿਸਰਾਮ। ਏਕ ਜੀ ਕਿਆ ਕਥਾ ਵਿਚਾਰੀ, ਇੱਥੇ ਦੂਸਰਾ ਵਿਸਰਾਮ ਹੈ। RAM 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 ਲਾਲ।
ਤੁਮਰੇ ਗੁਣ ਅਗਮ ਅਗੋਚਰ, ਏਕ ਜੀਹ ਕਿਆ ਕਥਾ ਵਿਚਾਰੀ। RAM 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 ਲਾਲ। ਤੁਮਰੀ ਜੀ ਅਕਥ ਕਥਾ, ਤੂ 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 ਹੀ ਜਾਣਹਿ। ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਤੁਮਰੀ ਜੀ ਅਕਥ ਕਥਾ, ਇੱਥੇ ਠਮਕ। ਤੂ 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 ਹੀ ਜਾਣੈ ਹੈ, ਇਹ ਤੂ ਹੀ ਪਾਠ ਇਕੱਠਾ ਕਰਨਾ ਹੈ। ਤੂ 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 ਹੀ ਜਾਣੈ ਹੈ, ਇੱਥੇ ਵਿਸਰਾਮ ਹੈ। ਹੋ ਹਰ ਜਪ, ਇੱਥੇ ਠਮਕ ਲਾ ਦੇਣੀ ਹੈ। ਭਈ, ਇੱਥੇ ਯਮਕ ਲਾ ਕੇ ਬੋਲਣਾ ਭਈ ਨਿਹਾਲ ਨਿਹਾਲ ਨਿਹਾਲ।
ਤੁਮਰੀ ਜੀ ਅਕਥ ਕਥਾ, ਤੂ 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 ਹੀ ਜਾਣਹਿ। ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਹਮਰੇ ਹਰ ਪ੍ਰਾਨ ਸਖਾ, ਸੁਆਮੀ ਹਰ ਮੀਤਾ। ਮੇਰੇ ਮਨ ਤਨ ਜੀਹ ਹਰੇ ਹਰੇ ਹਰ ਹਰੇ।
ਇਹ ਦੋ ਵਿਸਰਾਮ ਹਨ। ਮਹਿੰਗਾ ਦੋਵੇਂ ਵਿਸਰਾਮ ਬੜੇ ਧਿਆਨ ਨਾਲ ਲਾਉਣੇ ਹਨ। ਇਸ ਪੜਤਾਲ ਬਾਣੀ ਜਿਹੜੀ ਹੈ ਇਹ ਮਹਿੰਗੀ ਬਾਣੀ ਹੈ, ਧਿਆਨ ਨਾਲ ਇਹ ਵਿਸਰਾਮ ਲਾਉਣੇ ਹਨ। ਹਮਰੇ ਹਰ ਪ੍ਰਾਨ ਸਖਾ, ਇੱਥੇ ਠਮਕ। ਸੁਆਮੀ ਹਰ ਮੀਤਾ, ਇੱਥੇ ਪਹਿਲਾ ਵਿਸਰਾਮ ਹੈ। ਮੇਰੇ ਮਨ ਤਨ ਜੀਹ, ਇੱਥੇ ਠਮਕ। ਹਰ ਹਰੇ ਹਰੇ, ਹਰ ਹਰੇ ਹਰੇ, ਇੱਥੇ ਦੂਸਰਾ ਵਿਸਰਾਮ ਹੈ। RAM ਨਾਮ ਧਨ ਮਾਲ।
ਹਮਰੇ ਹਰ ਪ੍ਰਾਨ ਸਖਾ, ਸੁਆਮੀ ਹਰ ਮੀਤਾ। ਮੇਰੇ ਮਨ ਤਨ ਜੀਹ ਹਰ ਹਰੇ ਹਰੇ।
ਇੱਥੇ ਦੂਸਰਾ ਵਿਸਰਾਮ।
RAM ਨਾਮ ਧਨ ਮਾਲ। ਜਾ ਕੋ ਭਾਗ ਤਿਨ ਲਿਓ ਰੀ ਸੁਹਾਗ। ਹਰ ਹਰ ਹਰੇ ਹਰੇ ਗੁਣ ਗਾਵੈ ਗੁਰਮਤਿ। ਹਉ ਬਲ ਬਲੇ ਹਉ ਬਲ ਬਲੇ ਜਨ ਨਾਨਕ ਹਰ ਜਾਪ ਭਈ ਨਿਹਾਲ ਨਿਹਾਲ ਨਿਹਾਲ।
ਇਸ ਪੰਕਤੀ ਦੇ ਵਿੱਚ ਤਿੰਨ ਵਿਸਰਾਮ ਹਨ, ਧਿਆਨ ਨਾਲ ਲਾਉਣੇ ਹਨ। ਜਾ ਕੋ ਭਾਗ, ਇੱਥੇ ਠਮਕ। ਤਿੰਨ ਲਿਓ ਰੀ ਸੁਹਾਗ, ਇੱਥੇ ਪਹਿਲਾ ਵਿਸਰਾਮ ਹੈ।
ਹਰ ਹਰ ਹਰੇ ਹਰੇ ਗੁਣ ਗਾਵੈ ਗੁਰਮਤਿ, ਇੱਥੇ ਦੂਸਰਾ ਹੈ। ਹਰ ਹਰ ਹਰੇ ਹਰੇ, ਇੱਥੇ ਠਮਕ, ਗੁਣ ਗਾਵੈ ਗੁਰਮਤਿ, ਇੱਥੇ ਦੂਸਰਾ ਵਿਸਰਾਮ ਹੈ। ਹਉ ਬਲ ਬਲੇ ਹਉ ਬਲ ਬਲੇ, ਇੱਥੇ ਤੀਸਰਾ ਵਿਸਰਾਮ ਹੈ। ਜਨ ਨਾਨਕ ਹਰ ਜਪ, ਇੱਥੇ ਠਮਕ, ਭਈ, ਇੱਥੇ ਯਮਕ ਲਾ ਦੇਣੀ ਹੈ। ਨਿਹਾਲ ਨਿਹਾਲ ਨਿਹਾਲ, ਇਸ ਤਰ੍ਹਾਂ ਪੰਕਤੀ ਪੜ੍ਹਨੀ ਹੈ। ਜਾ ਕੋ ਭਾਗ ਤਿਨ ਲਿਓ ਰੀ ਸੁਹਾਗ, ਹਰ ਹਰ ਹਰੇ ਹਰੇ ਗੁਣ ਗਾਵੈ ਗੁਰਮਤਿ। ਹਉ ਬਲ ਬਲੇ ਹਉ ਬਲ ਬਲੇ, ਜਨ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ।
ਕਾਨੜਾ ਮਹੱਲਾ ਚੌਥਾ। ਹਰ ਗੁਣ ਗਾਵਹੁ ਜਗਦੀਸ਼।
ਗਾਵਹੁ ਪਦ ਤੇ ਵਿਸਰਾਮ ਹੈ। ਜਗਦੀਸ਼ ਉਚਾਰਨ ਕਰਨਾ। ਹਰ ਗੁਣ ਗਾਵਹੁ ਜਗਦੀਸ਼।
ਏਕਾ ਜੀਹ ਕੀਚੈ ਲੱਖ ਵੀਸ।
ਲੱਖ ਵੀਸ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ। ਏਕਾ ਜੀ ਕੀਚੈ ਲੱਖ ਵੀਸ।
ਜਪ ਹਰ ਹਰ ਸ਼ਬਦ ਜਪੀਸ, ਹਰ ਹੋ ਹੋ ਕਿਰਪੀਸ।
ਹਰ ਹੋ, ਇੱਥੇ ਵਿਸਰਾਮ, ਹੋ ਕਿਰਪੀਸ।
ਰਹਾਉ। ਹਰ ਕਿਰਪਾ ਕਰ ਸੁਆਮੀ ਹਮ ਲਾਇ ਹਰ ਸੇਵਾ। ਹਰ ਜਪ ਜਪੇ ਹਰ ਜਪ ਜਪੇ ਜਪ ਜਾਪਉ ਜਗਦੀਸ਼।
ਇਹ ਦੋ ਵਿਸਰਾਮ ਹਨ। ਹਰ ਕਿਰਪਾ ਕਰ ਸੁਆਮੀ, ਇੱਥੇ ਠਮਕ, ਹਮ ਲਾਏ ਹਰ ਸੇਵਾ, ਇੱਥੇ ਪਹਿਲਾ ਵਿਸਰਾਮ ਹੈ। ਹਰ ਜਪ ਜਪੇ, ਇੱਥੇ ਠਮਕ, ਹਰ ਜਪ ਜਪੇ, ਇੱਥੇ ਦੂਸਰਾ ਵਿਸਰਾਮ ਹੈ। ਜਪ ਜਪੋ ਜਗਦੀਸ਼।
ਤੁਮਰੇ ਜਨ RAM ਜਪਹਿ ਤੇ ਊਤਮ।
ਤੁਮਰੇ ਜਨ RAM ਜਪਹਿ, ਇੱਥੇ ਠਮਕ, ਤੇ ਊਤਮ, ਇਹ ਇੱਥੇ ਵਿਸਰਾਮ ਲਾਉਣਾ ਹੈ।
ਤਿਨ ਕੋ ਹਉ ਘੁੰਮ ਘੁਮੇ ਘੁੰਮ ਘੁੰਮ ਜੀਸ।
ਤਿਨ ਕੋ ਹੋ ਘੁੰਮ ਘੁਮੇ ਘੁੰਮ ਘੁੰਮ ਜੀਸ।
ਹਰ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ, ਸੋ ਕਰਹਿ ਜੇ ਤੁਧ ਭਾਵੀਸ।
ਇਹ ਉੱਚੇ ਪਦ ਤੇ ਹੀ ਵਿਸਰਾਮ ਹੈ।
ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ, ਧੰਨ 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 ਗੁਰੂ ਸਾਬੀਸ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ, ਤੇ ਵਿਸਰਾਮ। ਧੰਨ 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 ਗੁਰੂ ਸਾਬੀਸ।